ਸ਼ਰਾਰਤੀ ਅਨਸਰ ਹੈ, ਉਹ ਕਹਿਣ ਲੱਗੇ ਵੀ ਇਹ ਸ- ਟੈਂਕਰ ਸਾਨੂੰ ਦੇ ਦੇ, ਸਾਡੇ ਘਰ ਦੇ ਅੱਗੇ ਲਾ ਦੇ, ਤੂੰ ਦੂਜਾ ਭਰ ਕੇ ਲਿਆ। ਇਹਨੇ ਨਹੀਂ ਲਾਈ ਹੈ, ਇਹਨੇ ਪਿੱਛੇ ਜਾ ਕੇ ਕੁੱਟਮਾਰ ਕੀਤੀ ਇਹਦੇ ਨਾਲ।
ਖੁਦ ਆਪ ਟੈਂਕਰਾਂ ਤੇ ਬੈਠ ਕੇ ਟੈਂਕਰ ਘਰ ਘਰ ਪਾਣੀ ਭਰਾਇਆ ਮੈਂ।
ਜੀ, ਫਿਰ ਉਸ ਤੋਂ ਬਾਅਦ ਕੀ ਹੋਇਆ ਅੱਗੇ?
ਉਸ ਤੋਂ ਬਾਅਦ ਮੈਂ ਆ ਰਿਹਾ, ਮੈਂ ਕਿਹਾ ਟੈਂਕਰ ਭਰ ਕੇ ਮੈਂ ਹੋਰ ਲਿਆ ਰਿਹਾ, ਤੇ ਉਹ ਕਹਿੰਦੇ ਵੀ ਮੇਰੇ ਉੱਥੇ ਕਿਉਂ ਨਹੀਂ ਲੱਗੇ?
ਜੀ, ਫਿਰ ਕਿੰਨੇ ਨਾਲ ਕੁੱਟ- ਕਿੰਨੇ ਕਿੰਨੇ ਕੁੱਟਮਾਰ ਕੀਤੀ ਤੁਹਾਡੇ ਨਾਲ?
ਉਹਨੇ ਦੋ ਤਿੰਨ ਬੰਦੇ ਸੀਗੇ, ਮੈਂ ਉਹਨਾਂ ਨੂੰ ਚਲੋ ਵੀ ਭੀੜ 'ਚ ਸੀਗੇ ਇਕੱਠੇ ਹੋ ਕੇ, ਮੈਂ ਕਿਹਾ ਵੀ ਸਾਈਡ ਹੋ ਜਾ, ਸਾਈਡ ਤੇ ਹੋ ਰਿਹਾ ਤੇ ਮੇਰੇ ਪਿੱਛੇ ਜਾ ਕੇ ਉਹਨਾਂ ਨੇ ਕੁੱਟਮਾਰ ਕੀਤੀ।
ਵੀ ਜਦ ਤੱਕ ਦੋਸ਼ੀ ਨਹੀਂ ਗ੍ਰਿਫਤਾਰ ਹੋਊਗੇ, ਉਹ ਨਹੀਂ ਪਰਚਾ ਹੋਊਗਾ, ਜਦ ਤੱਕ ਸਾਡਾ ਕੰਮ ਬੰਦ ਰਹੂਗਾ, ਸੀਵਰੇਜ ਦਾ ਵੀ, ਵਾਟਰ ਸਪਲਾਈ ਦਾ ਵੀ। ਅਸੀਂ ਕੰਮਾਂ ਤੇ ਕਿਸੇ ਨਹੀਂ ਜਾਣਾ। ਇੱਕ ਜ਼ੋਨ ਡੀ ਦੇ ਵਿੱਚ ਸਾਡਾ ਮੁਲਾਜ਼ਮ ਹੈ, ਉਹਦਾ ਕੁੱਟਮਾਰ ਹੋਈ ਹੈ, ਪੰਜ ਸੱਤ ਦਸ ਦਿਨ ਹੋ ਗਏ, ਉਹਦੀ ਕੋਈ ਕਾਰਵਾਈ ਨਹੀਂ ਹੋਈ।
ਕਿਸੇ ਮੁਲਾਜ਼ਮ ਨੂੰ ਅਸੀਂ ਭੇਜਦੇ ਹਾਂ ਉੱਥੇ ਕੋਈ ਠੀਕ ਕਰਨ ਵਾਸਤੇ, ਉਹਨਾਂ ਹੱਥਾਪਾਈ ਕਿਹੜੀ ਹੈਗੀ ਹੈ ਬਿਲਕੁਲ ਟੋਟਲੀ ਗਲਤ ਆ ਤੇ ਇਹਦੇ ਵਿਰੁੱਧ ਜਿਹੜੀ ਹੈਗੀ ਆ ਅਸੀਂ ਮੁਲਾਜ਼ਮਾਂ ਨਾਲ ਖੜੇ ਆ ਤੇ ਜੋ ਵੀ ਕਾਨੂੰਨੀ ਕਾਰਵਾਈ ਹੋਊਗੀ ਉਹ ਕੁਝ ਕਰਾਂਗੇ।